ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਕਾਪੀ ਕਾਗਜ਼ਾਂ ਦੀ ਆਪਣੀ ਗਾਰੰਟੀ ਹੋਊ, ਅੱਖਾਂ ਮੀਚ ਕੇ ਤੁਸੀਂ tractor ਲੈ ਜਿਓ। ਕਾਗਜ਼ ਪੁੱਛਿਓ ਵੀ ਨਾ, ਕਾਗਜ਼ਾਂ 'ਚ ਜੇ ਕਮੀ ਹੋਊਗੀ ਤਾਂ tractor ਇੱਥੇ ਖੜਾ ਜਿਓ, ਪੇਮੈਂਟ ਮੈਥੋਂ ਲੈ ਜਿਓ। ਸਾਰੇ ਪੰਜਾਬ ਹਰਿਆਣੇ 'ਚ 4 ਵੀਲ 20 ਨੇ tractor ਤੇ 2 ਵੀਲ 10 ਨੇ। ਇਹ ਬਈ ਅਰਜਨ ਵੱਧ ਟਰਾਲੀ ਤੇ ਚੱਲਦੇ ਆ ਨਾ ਇਹ, ਪਰ ਖੇਤੀ 'ਚ ਚੱਲਿਆ ਪਿਆ ਬਈ।
ਹਾਂਜੀ,
ਤੂੰ ਕੰਡੀਸ਼ਨ ਚੈੱਕ ਕਰ ਸਕਦਾ, ਨਵਾਂ ਮਗਰ ਆੜਾ ਚ ਹਲੇ ਵੀ ਮੂੰਹ ਦੀਂਦਾ।
ਠੀਕ ਆ ਬਾਈ ਜੀ।
800 ਘੰਟਾ ਰੇਨਲ ਚੱਲਿਆ ਪਿਆਗਾ, ਜੀ ਤੋਂ ਲਿਆਂਦਾ ਜ਼ਿਮੀਦਾਰ ਦਾ ਨੰਬਰ ਦੇ ਦਾਂ, ਗੱਲ ਕਰ ਲਿਓ ਚਾਹੇ ਦੀ।
ਘੰਟਾ ਠੀਕ ਆ ਬਾਈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। Baba tractor sale purchase ਹੰਡਿਆਏ ਤੇ ਖੜੇ ਸੀਗੇ ਤੇ ਬਾਈ ਆਪਣੇ ਨਾਲ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਆ? ਠੀਕ ਹੋ ਜੀ?
ਵਧੀਆ ਬਾਈ ਜੀ।
ਵਧੀਆ ਚਾਹੀਦੇ ਨੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ।
ਮੈਂ ਉਮੀਦ ਕਰਦਾ ਸਾਰੇ ਠੀਕ ਹੋਵੋਗੇ।
ਠੀਕ ਹੈ ਬਾਈ। ਕਿੱਥੇ ਖੜੇ ਬਾਈ ਜੀ ਇਸ ਵਕਤ ਆਪਾਂ?
ਅੱਜ ਆਪਾਂ ਖੜੇ ਆਂ ਬਾਈ ਹੰਡਿਆਏ ਸਟੈਂਡਰਡ ਚੌਂਕ ਤੇ ਨੈਸ਼ਨਲ ਹੋਟਲ ਦੇ ਨਾਲ ਆਪਦੇ ਸ਼ੋਰੂਮ ਤੇ ਬਾਬਾ tractor sale purchase ਤੇ।
ਠੀਕ ਆ ਬਾਈ ਜੀ। ਕਿੰਨੇ ਕੁ tractor ਅਵੇਲੇਬਲ ਨੇ ਬਾਈ ਜੀ ਅੱਜ?
Tractor 20-25 ਨੇ, ਪਰ ਅੱਜ ਤੁਹਾਨੂੰ 6 tractor ਦਿਖਾਵਾਂਗੇ ਜੋ ਕੋਕਾ ਪੀਸ ਨੇ।
ਠੀਕ ਹੈ। ਨੰਬਰ ਬਾਈ ਜੀ?
ਨੰਬਰ ਆਪਣਾ ਹੈਗਾ 9501214601, 9501214601।
ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਕਾਪੀ ਕਾਗਜ਼ਾਂ ਦੀ ਆਪਣੀ ਗਾਰੰਟੀ ਹੋਊ, ਅੱਖਾਂ ਮੀਚ ਕੇ ਤੁਸੀਂ tractor ਲੈ ਜਿਓ। ਕਾਗਜ਼ ਪੁੱਛਿਓ ਵੀ ਨਾ, ਕਾਗਜ਼ਾਂ 'ਚ ਜੇ ਕਮੀ ਹੋਊਗੀ ਤਾਂ tractor ਇੱਥੇ ਖੜਾ ਜਿਓ, ਪੇਮੈਂਟ ਮੈਥੋਂ ਲੈ ਜਿਓ।
ਲਓ ਵੀ ਮਿੱਤਰੋ, ਫੁੱਲ ਗਾਰੰਟੀ ਵਾਲੇ tractor ਨੇਗੇ। ਠੀਕ ਹੈ ਬਾਈ ਜੀ। ਤੇ ਵੀਡੀਓ ਸਟਾਰਟ ਕਰਦੇ ਆਂਗੇ ਆਪਾਂ 5630 ਨਿਊ ਹਾਲੈਂਡ ਤੋਂ।
ਹਾਂਜੀ
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਪਹਿਲੀ ਗੱਲ ਤਾਂ ਇਹ tractor ਆਮ ਮਿਲਦਾ ਹੀ ਨੇ, ਠੀਕ ਆ।
ਠੀਕ ਆ ਬਾਈ ਜੀ।
ਸਾਰੇ ਪੰਜਾਬ ਹਰਿਆਣੇ 'ਚ 4 ਵੀਲ 20 ਨੇ tractor ਤੇ 2 ਵੀਲ 10 ਨੇ, ਠੀਕ ਆ।
ਠੀਕ ਆ ਬਾਈ ਜੀ।
56 30 ਆ, ਠੀਕ ਆ। ਸਾਰਾ tractor ਰੇਨਲ ਆ ਬਾਈ ਤੇ ਨਾਲ ਦੇ ਟਾਇਰ ਨੇ, ਏਜੰਸੀ ਰਿਕਾਰਡ ਚੱਲਿਆ ਹੋਇਆ, 6 ਪਲੇਟਾਂ ਵੇਟਾਂ ਦੀਆਂ ਮੂਰੇ ਨੇ, ਠੀਕ ਆ।
ਠੀਕ ਆ ਬਾਈ ਜੀ। ਠੀਕ ਹੈ। ਠੀਕ ਹੈ ਜੀ।
ਤਿੰਨ ਇੱਧਰਲੇ ਰਿਮ ਤੇ ਨੇ, ਤਿੰਨ ਉਧਰਲੇ ਤੇ, ਪਲੇਟਾਂ ਉਹ ਨੇ ਬਾਈ 55 ਕਿਲੋ ਦੀਆਂ ਨੇ, ਏਜੰਸੀ ਨੇ ਬੰਦ ਕਰਤੀਆਂ ਬਣਾਉਣੀਆਂ ਇਹ ਹੁਣ।
ਲਓ ਵੀ ਮਿੱਤਰੋ, ਪੂਰੀਆਂ ਹੈਵੀ ਨੇ ਨਾ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ, ਲੋਨ ਦੀ ਵੀ ਸਹੂਲਤ ਹੈਗੀ ਆ ਜੀ, ਲੋਨ ਵੀ ਕਰਾ ਦਾਂਗੇ।
ਲੋਨ ਦੀ ਵੀ ਸਹੂਲਤ ਹੋ
ਹਾਂ ਜੀ, ਪੈਸਟੀ ਆ, 4 ਡਿਸਟ੍ਰੀਬਿਊਟਰ ਆ ਬਈ, ਡਬਲ ਡਿਸਟ੍ਰੀਬਿਊਟਰ ਚ ਆ ਦੋ ਹੁੰਦੇ ਆ, ਇਹਦੇ ਚਾਰ ਲਵਾਏ ਵੇ, ਇੱਕ ਐਕਸਟਰਾ ਲਵਾਇਆ ਹੋਇਆਗਾ।
ਠੀਕ ਆ ਬਾਈ ਜੀ। ਬਾਕੀ ਹੈਵੀ ਲਿਫਟ ਕੰਪੈਸਿਟੀ ਹੈਗਾ, 4 ਡਿਸਟ੍ਰੀਬਿਊਟਰ ਹੈਗਾ। ਠੀਕ ਆ ਜੀ।
ਚੈੱਕ ਕਰ ਸਕਦਾ ਬਈ, ਸਾਰਾ ਰੀਨਲ ਆ tractor.
ਇੱਕ ਤਰ੍ਹਾਂ ਦੇਖ ਸਕਦੇ ਹੋ, ਲਾਈਟਾਂ ਵਗੈਰਾ ਰਿੰਬ 'ਚ ਵੀ ਲੱਗੇ ਹੋਏ ਨੇ ਨਾ ਬਾਈ ਜੀ।
ਹਾਂ ਬਈ, ਸਾਰੇ ਕਿਤੇ ਆ ਦੇਖ ਲਓ, ਡੈਕ ਡੁੱਕ 30-40 ਹਜ਼ਾਰ ਦਾ ਬਈ ਅਗਲੇ ਨੇ ਨਾਲ ਹੀ ਦਿੱਤਾ, ਵਿੱਚ ਚਿੱਪ ਵੀ ਦਿੱਤੀ ਹੈਗੀ ਸੈਂਡ ਡਿਸਕ ਦੀ, ਕਹਿੰਦਾ ਗਾਣੇ ਸੁਣਦੇ ਜਾਇਓ।
ਠੀਕ ਆ ਬਾਈ ਜੀ। ਠੀਕ, ਤੁਸੀਂ ਤਾਂ ਨਹੀਂ ਕੱਢਣੀ?
ਨਾ ਨਾ, ਆਪਾਂ ਕੁਛ ਨਹੀਂ, ਆਪਾਂ ਤਾਂ ਬਈ ਇੱਕ ਨਾਟ ਨਾ ਕੱਢਦੇ ਨਹੀਂ ਹੁੰਦੇ, ਲਾ ਭਾਵੇਂ ਦਈਏ।
ਪਾਲ ਜ਼ਰੂਰ ਦਿੰਦੇ ਹੋਗੇ। ਠੀਕ ਆ ਬਾਈ ਜੀ।
ਹਾਂ ਬਾਈ, ਮੂੰਹ ਦੇਂਦਾ ਆ, ਉੱਤੇ ਵੀ ਚੈੱਕ ਕਰ ਲਾ, ਬਾਕੀ ਆ ਦਿਖਾ ਦੇ ਮਾੜਾ ਜਿਹਾ ਮਗਰਾੜ।
ਬਾਕੀ ਦੇਖ ਸਕਦੇ ਹੋ ਕੰਡੀਸ਼ਨ ਬਾਈ। ਠੀਕ ਆ ਜੀ। ਠੀਕ ਆ ਬਾਈ ਜੀ।
ਕੁਆਲਿਟੀ ਆ ਬਾਈ, ਜਿੰਨੇ tractor ਹੋਣਗੇ ਸਾਰੇ ਕੁਆਲਿਟੀ ਵਾਲੇ ਹੋਣਗੇ, ਐ ਨਹੀਂ ਕਬਾੜ tractor ਹੋਊ।
ਕੁਆਲਿਟੀ ਹੈਗੀ ਆ ਨਾ tractor.
ਆ ਚੈੱਕ ਕਰ ਰਿਮ ਲੈ,
ਠੀਕ। ਲਓ ਮਿੱਤਰੋ, ਚੈੱਕ ਕਰ ਦਿਓ, ਜਿੰਨਾ ਹੈਗਾ ਓਰੀਜਨਲ ਹੀ ਹੈ ਨਾ ਬਾਈ।
ਸਾਰਾ ਰਿਨ ਵਾਲਾ ਬਈ, ਆਪਾਂ ਕਿਤੇ ਕੋਈ ਰੰਗ ਨਹੀਂ ਕਰਾਇਆ, ਨਾ ਕੁਛ ਲਾਇਆਗਾ।
ਠੀਕ ਆ ਬਾਈ ਜੀ।
1 ਰੁਪਿਆ ਇਹ ਤੇ ਲਾਇਆ ਹੀ ਹੋਊਗਾ, 2000 ਰੁਪਿਆ, 1000, 10,000, ਪਰ ਲਾਇਆ ਨਹੀਂ।
ਠੀਕ ਆ ਬਾਈ।
ਤੇ ਮਾਡਲ ਹੈਗਾ ਬਾਈ ਜੀ 18।
ਮਾਡਲ ਇਹ 2018, ਇਹਦੀ ਡਿਮਾਂਡ ਹੈਗੀ ਆ 16,25,000 ਰੁਪਿਆ।
ਠੀਕ ਹੈ ਜੀ। ਠੀਕ ਹੈ ਜੀ, ਮੌਕੇ ਤੇ ਬਾਈ।
ਮੌਕੇ ਤੇ ਬਾਈ 16 ਲੱਖ ਦਾ ਦੇ ਦਾਂਗੇ,
ਠੀਕ ਹੈ, ਲੈ ਮਿੱਤਰੋ, ਮੌਕੇ ਤੇ ਬਾਈ ਕਹਿੰਦਾ 16 ਲੱਖ ਦਾ ਦੇ ਦਾਂਗੇ, ਮਾਣ ਤਾਨ ਹੋ ਜੂ ਬਾਈ।
ਹੋਰ ਕਰ ਦਾਂਗੇ ਮਾਣ ਤਾਣ ਬਈ ਆਇਆਂ ਦਾ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ 750 ਦਾ।
ਹਾਂਜੀ ਹਾਂਜੀ,
ਕੰਡੀਸ਼ਨ ਚੈੱਕ ਕਰੋ ਬਾਈ ਜੀ, RX ਸੋਚ ਆ ਬਾਈ ਜੀ, ਸਾਈਡ ਗੇਅਰ ਚ ਆ, ਡਿਸਟ੍ਰੀਬਿਊਟਰ ਬਾਈ ਜੀ।
ਡਿਸਟ੍ਰੀਬਿਊਟਰ ਹੈ ਨਹੀਂ ਬਾਈ ਜੀ, ਤੇ ਊਂ ਲੱਗਿਆ ਪਿਆ ਗਾ ਡਿਸਟ੍ਰੀਬਿਊਟਰ ਦੋ ਨੇ, ਪਰ ਆਹ ਦੋ ਲੱਗੀਆਂ ਵੀਆਂ ਨੇ ਉਹ ਲਿਫਟ ਵਾਲੀਆਂ।
ਠੀਕ ਆ ਬਾਈ ਜੀ। ਠੀਕ ਆ ਬਾਈ, ਦੋ ਇੱਕ ਦੀ ਪੈਪਲ। ਠੀਕ ਆ ਬਾਈ ਜੀ।
ਹਾਂ ਜੀ, 2015 ਮਾਡਲ ਆ ਬਾਈ, ਤੂੰ ਕੰਡੀਸ਼ਨ ਚੈੱਕ ਕਰ ਸਕਦਾ ਨਵਾਂ, ਮਗਰ ਆੜਾ ਚ ਹਲੇ ਵੀ ਮੂੰਹ ਦੀਂਦਾ।
ਤੇ ਠੀਕ ਆ ਬਾਈ ਜੀ। ਤੇ ਬਾਕੀ ਦੇਖ ਵੀ ਸਕਦੇ ਬਾਈ, ਚੈੱਕ ਵੀ।
ਬਾਕੀ ਦੇਖ ਵੀ ਸਕਦੇ ਹੋ tractor ਦੀ ਕੰਡੀਸ਼ਨ ਹੈ ਨਾ। ਆ ਬਾਈ ਟਾਇਰ ਨੇ ਜਿਹੜੇ ਦੇਖ ਲਓ, 80 85 ਪੈਸੇ ਇਹਦੇ ਟਾਇਰ ਨੇ, ਠੀਕ ਆ।
ਠੀਕ ਆ। ਠੀਕ ਹੈ ਜੀ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ tractor, ਸਾਰੀ ਪੰਜਾਬ ਨੰਬਰ ਆ, ਜਿਹੜਾ ਪਹਿਲਾਂ ਦਿਖਾਇਆ ਉਹ ਵੀ ਪੰਜਾਬ ਨੰਬਰ ਆ।
ਠੀਕ ਆ। ਠੀਕ ਆ ਬਾਈ ਜੀ।
ਬਾਹਰਲਾ ਨੰਬਰ ਨਾ ਕਦੇ ਲੈਤਾ ਨਾ ਲੈਣਾ।
ਤੇ ਬੈਲ ਟਾਇਰ ਬਾਈ ਜੀ 14 ਲੈਣਗੇ।
14 ਦੇ ਨੇ ਬਾਈ,
ਠੀਕ ਆ ਜੀ, ਕਿੰਨੇ ਕੁ ਪੈਸੇ ਪਏ ਹੋਣਗੇ ਜੀ?
ਕਿ ਪਏ ਆ ਬਾਈ 70 75 80 ਪੈਸੇ, 80 ਪੈਸੇ ਟਾਇਰ ਆਰਾਮ ਨਾਲ ਪਏ ਨੇ।
ਠੀਕ ਆ ਬਾਈ। ਠੀਕ ਆ ਬਾਈ ਜੀ। ਬਾਕੀ ਤੁਸੀਂ ਹੁੱਕਾ ਹਾਕਾ ਦੇਖ ਸਕਦੇ ਹੋ ਬਾਈ ਜੀ, ਫੁੱਲ ਓਕੇ ਪਈ ਆ ਨਾ ਬਾਈ ਜੀ।
ਹਾਂ ਜੀ, ਹੁੱਕ ਚੈੱਕ ਕਰ ਸਕਦੇ ਹੋ। ਹਾਂ, ਆਹ ਟਾਇਰ ਨਾ ਨਾ ਬਾਈ, ਖੇਤੀ ਤੇ ਚੱਲਿਆ ਪਿਆ।
ਤੇ ਬਾਈ ਟਰਾਲੀ ਤੇ ਚੱਲੇ ਹੋ ਤਾਂ tractor ਹੁੰਦੇ ਆਪਣੇ ਕੋਲੇ?
ਆਪਾਂ ਬਾਈ ਥੋੜੇ ਕ ਵਪਾਰ ਕਰਦੇ ਆਂ, ਪਰ ਦੱਸ ਕੇ ਕਰਦੇ ਆਂ, ਸੱਚਾ ਸਵਿਤਰਾ ਕਰੀਦਾ।
ਠੀਕ ਆ ਬਾਈ। ਠੀਕ ਆ ਬਾਈ ਜੀ।
ਹਾਂ ਜੀ, ਡਿਮਾਂਡ ਇਹਦੀ ਆਪਾਂ ਬਾਈ ਜਾਇਜ਼ ਹੀ ਆ ਗਈ, ਕੋਈ ਬਾਹਲੀ ਨਹੀਂ ਮੰਗਦੇ ਹੈਗੇ।
ਤੇ ਡਿਮਾਂਡ ਰੂ ਬਾਈ ਇਹਦੀ?
4,25,000 ਰੁਪਇਆ ਡਿਮਾਂਡ ਆ, ਮੌਕੇ ਤੇ 4 ਲੱਖ ਦਾ ਦੇ ਦਾਂਗੇ।
ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ 605 ਸਾਈਡ ਗੇਅਰ ਵਾਲਾ, ਜੂ ਕੱਟ ਪਾਈਪ ਲੱਗੀ ਹੋਈ ਆ, ਤੇ ਮਾਡਲ ਰਹੂਗਾ ਬਾਈ ਜੀ?
ਹਾਂਜੀ ਹਾਂਜੀ, ਮਾਡਲ ਹੈਗਾ ਜੀ 2019, 605 ਆ ਜੀ, ਡੀਲੈਕਸ ਮਾਡਲ ਹੈਗਾ, ਅਲਟਰਾ 1 ਆ, ਠੀਕ ਆ।
ਠੀਕ ਠੀਕ ਆ ਜੀ।
ਚੈੱਕ ਕਰ ਸਕਦੇ ਹੋ ਕੰਡੀਸ਼ਨ tractor ਦੀ। ਇਹ ਬਈ ਅਰਜਨ ਵੱਧ ਟਰਾਲੀ ਤੇ ਚੱਲਦੇ ਆ ਨਾ ਇਹ, ਪਰ ਖੇਤੀ 'ਚ ਚੱਲਿਆ ਪਿਆ ਬਈ।
ਹਾਂਜੀ, ਠੀਕ ਆ ਬਾਈ ਜੀ।
tractor ਦੀ ਕੰਡੀਸ਼ਨ ਤਾਂ ਹੀ ਪਈ ਆ, ਨਹੀਂ ਸੋ ਸੂਹ ਚ ਇੰਨਾ ਮੂੰਹ ਕਿੱਥੇ ਦੀਂਦਾ ਬਈ। ਆ ਟੈਂਕੀ ਦਿਖਾ,
ਠੀਕ ਆ ਬਾਈ। ਆਪਾਂ ਕਹਿ ਲਈਏ ਨਾ ਜਿਵੇਂ ਐਂ ਲੱਗਦਾ ਨਾ ਬਈ ਜਿਵੇਂ ਲਾ ਲੂ ਕੇ ਰੱਖੇ ਹੁੰਦੇ ਆ ਨਾ ਇਹ।
ਲਾ ਲੂ ਗਿਆ, ਪਰ ਉਹਨੇ ਸੰਭਾਈ ਖੇਤ 'ਚ ਬਈ, ਉਹ ਕਹਿੰਦੇ ਬਾਹ ਕੇ ਅੰਦਰ ਲਾ ਕੇ ਕੱਪੜਾ ਹੀ ਓਡਾ ਹੀ ਦੀਂਦਾ।
ਠੀਕ ਹੈ। ਦੇਖੋ ਬਾਈ ਵਿੱਚ ਕਹਿ ਲਈਏ ਆਪਾਂ ਫੋਨ ਵੀ ਉਦਾਂ ਹੀ ਦਿਖ ਰਿਹਾ ਹੈਗਾ, ਪੂਰਾ ਸਾਫ਼ ਪਿਆ ਹੈਗਾ।
ਹਾਂ, ਟਰਾਲੀ ਵਾਲੇ ਤੇ ਨਹੀਂ ਬਚਦਾ ਇੰਨਾ।
ਤੇ ਇਹ ਗੱਲ ਹੈਗੀ ਜੀ। ਤੇ ਟਾਇਰ ਰਹਿਣਗੇ ਬਾਈ?
ਟਾਇਰ ਨਾਲ ਦੇ ਨੇ ਬਾਈ, ਪਿਛਲੇ ਨਾਲ ਦੇ ਨੇ, ਦੇਖ ਲੈ 90 ਪੈਸੇ ਟਾਇਰ ਪਏ ਆ।
ਠੀਕ ਆ ਬਾਈ ਜੀ।
1300 ਘੰਟਾ ਚੱਲਿਆ ਪਿਆ, 1000 1300 ਇੱਥੇ ਜੇ।
ਲਓ ਮਿੱਤਰੋ। ਠੀਕ ਆ ਬਾਈ ਜੀ।
ਮੂਰਲੇ ਟਾਇਰ ਬਾਈ ਉਹਨਾਂ ਨੇ ਅੱਜ ਜਹਾਜ਼ੀ ਟਾਇਰ ਕਹਿੰਦੇ ਜਿਨ੍ਹਾਂ ਨੂੰ, ਉਹ ਪਏ ਹੋਏ ਆ।
ਰੇਡੀਅਲ ਆ ਨਾ ਬਾਈ ਜੀ।
ਹਾਂ
ਠੀਕ ਆ ਬਾਈ ਜੀ। ਤੇ 19 ਮਾਡਲ ਆ ਬਾਈ ਜੀ।
ਹਾਂਜੀ, ਡਿਮਾਂਡ ਇਹਦੀ ਹੈਗੀ ਆ 5,65,000 ਰੁਪਈਆ, ਮੌਕੇ ਤੇ ਦੇ ਦਾਂਗੇ 5.5 ਲੱਖ ਦਾ।
ਠੀਕ ਆ ਜੀ।
ਜਿਹੜਾ ਵੀਡੀਓ ਦੇਖ ਕੇ ਉਹਨੂੰ ਮਾਨਤਾਨ ਹੋਰ ਵੀ ਕਰ ਦਾਂਗੇ।
ਠੀਕ ਆ ਬਾਈ ਜੀ। ਉਹਨੂੰ ਹੋਰ ਵੀ ਮਾਨ ਤਾਣ ਕਰੋ। ਠੀਕ ਆ ਜੀ। ਅੱਗੇ ਆ ਗਿਆ ਬਾਈ ਜੀ ਸੋਨਾਲੀਕਾ 750 ਦਾ, ਇਹ ਵੀ RX ਸੋਚ ਆ ਗਿਆ ਨਾ ਬਾਈ ਜੀ।
ਹਾਂਜੀ, ਇਹ ਵੀ ਚੈੱਕ ਕਰ ਲਓ ਬਈ, ਇਹ 2022 ਮਾਡਲ ਆ, 2 ਸਪੀਡ ਆ, 3 ਥਰੂ ਹੈ ਨੀਗਾ, ਠੀਕ ਆ।
ਠੀਕ ਹੈ, ਬਿਨਾਂ ਚੇਂਜਰ ਵਾਲਾ ਹੈ ਨਾ ਬਾਈ।
ਹਾਈ ਟਾਰਕ ਆ, ਬਿਨਾ ਚੇਂਜਰ ਵਾਲਾ, ਸਿਕੰਦਰ ਮਾਡਲ ਆ, ਹੈਵੀ ਡਿਊਟੀ ਮਾਈਲੇਜ ਆ, ਠੀਕ ਆ।
ਠੀਕ ਆ ਬਾਈ ਜੀ।
RX ਸੋਚ ਆ ਬਈ, ਚੈੱਕ ਕਰ ਸਕਦਾ, ਨਾਲ ਦੇ 90 ਤੋਂ 95 ਪੈਸੇ ਟਾਇਰ ਨੇ।
ਠੀਕ ਆ, ਲਓ ਮਿੱਤਰੋ ਚੈੱਕ ਵੀ ਕਰ।
500 ਪਤਾ ਨਹੀਂ 500 ਕੁਛ ਘੰਟੇ ਚੱਲਿਆ ਪਿਆ, ਚੈੱਕ ਕਰ ਲਾ ਕੰਡੀਸ਼ਨ, ਜਮਾ ਬ੍ਰਾਂਡ ਨਿਊ ਪਿਆ, ਹਾਰ ਪਾਇਆ ਪਿਆ।
ਠੀਕ
ਜਿਹੜਾ ਵੀਰ ਆਊਗਾ ਉਹਨੂੰ ਇੱਕ ਡੱਬਾ ਵੀ ਨਾਲ ਦੇ ਕੇ ਤੋਰਾਂਗੇ।
ਆ ਲੱਡੂਆਂ ਦਾ।
ਹਾਂ, ਲੱਡੂਆਂ ਦਾ।
ਠੀਕ ਆ ਬਾਈ
ਤੁਸੀਂ ਆ ਚੈੱਕ ਕਰ ਸਕਦੇ ਹੋ ਯਾਰ, ਭੈਣਾ ਹਿੱਸਾ ਹੁੱਸਾ ਸਾਰਾ ਕੁਛ ਉਹ ਆ। ਆਹ ਦੇਖ ਰਾੜ, ਪ੍ਰੈਸ਼ਰ ਰਾੜ ਦੇਖੀ ਬਈ, ਚੈੱਕ।
ਓਕੇ ਹੈਗਾ। ਠੀਕ ਆ ਬਾਈ ਜੀ, ਮਤਲਬ ਕੋਈ ਭੰਨ ਤੋੜ ਨਹੀਂ ਹੈਗੀ ਨਾ ਬਾਈ, ਫੁੱਲ ਓਕੇ ਪਿਆ।
ਹਾਂ ਅਰੇ ਯਾਰ ਮਗਰਾਟ ਮਗਰੂੜਾ ਹੀ ਪਏ ਆਗੇ, ਜਿਵੇਂ ਬਾਬਾ ਏਜੰਸੀ ਚੋਂ ਹੁਣੀ ਕਢਾ ਕੇ ਲਿਆਂਦਾ।
ਠੀਕ ਆ ਬਾਈ ਜੀ, ਤੇ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਹਾਂਜੀ, ਇਹਦੀ ਡਿਮਾਂਡ ਹੈਗੀ ਆ ਜੀ ਆਪਣੀ 5,95,000 ਰੁਪਿਆ ਡਿਮਾਂਡ ਆ ਬਾਈ, ਮੌਕੇ ਤੇ 5,70,000 ਦਾ ਦੇ ਦਾਂਗੇ।
ਠੀਕ ਆ ਬਾਈ ਜੀ, ਜੇ ਗੱਲਬਾਤ ਕਰੀਏ ਬਾਈ ਜੀ, ਲੋਨ ਕਿੰਨਾ ਕੁ ਹੋ ਜੂ ਬਾਈ ਇੱਥੇ?
ਇਹਦੇ ਲੋਨ ਯਾਰ 4.5 ਲੱਖ ਤੋਂ 5 ਲੱਖ ਹੋਊ ਕੁਛ ਕੁ ਯਾਰ, ਲੱਖ ਕਰ ਸਿਬਲ ਤੇ ਡਿਪੈਂਡ ਆ।
ਸਰ ਠੀਕ ਆ ਬਾਈ ਜੀ, ਬਾਕੀ ਬਾਈ ਸਿਬਲ ਤੇ ਡਿਪੈਂਡ ਆ ਨਾ।
ਤੁਸੀਂ ਇਹ ਮੰਨ ਕੇ ਚੱਲੋ ਵੀ ਲੱਖ ਕੁ ਰੁਪਈਆ ਡਾਊਨ ਪੇਮੈਂਟ ਭਰਨੀ ਪੈ ਸਕਦੀ ਹੈ।
ਠੀਕ ਆ ਬਾਈ ਜੀ, ਤੇ
ਹਾਂ, ਬਾਕੀ ਸਿਬਲ ਦੱਸੂਗਾ ਵੀ ਕਿੰਨਾ ਉਹ ਆ, ਹਨਾ।
ਠੀਕ ਆ ਜੀ, ਤੇ ਅੱਗੇ ਹੈਗਾ ਬਾਈ ਜੀ ਸਵਰਾਜ 963।
963 ਇਹ ਆ ਬਾਈ 3 ਸਪੀਡ, ਚੈੱਕ ਕਰ ਲਈ, ਐਡਾ ਉਹ ਲੱਗਿਆ ਹੈਗਾ ਬਾਈ ਪੀਟੀਓ ਗੇਅਰ ਇਹਦੇ, ਸਪੈਸ਼ਲ ਸੁਪਰ ਸੀਡਰ ਵਾਲਾ ਇਹ, ਠੀਕ ਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਤੇ ਤਿੰਨ ਸਪੀਡਾਂ ਚ ਆ, ਓਕੇ।
ਠੀਕ ਆ ਬਾਈ ਜੀ।
ਨਾਲ ਦੇ ਟਾਇਰ ਨੇ ਬਾਈ, ਚੈੱਕ ਕਰ ਲਾ, 1500 ਘੰਟਾ ਚੱਲਿਆ ਪਿਆ ਇਹ, ਠੀਕ ਆ।
ਠੀਕ ਹੈ। ਠੀਕ ਆ ਬਾਈ ਜੀ।
1000 ਪਤਾ ਨਹੀਂ 1500 ਇੱਥੇ ਚੱਲਿਆ, ਟਾਇਰ ਨਾਲ ਦੇ ਨੇ।
ਠੀਕ ਆ ਜੀ।
ਤੇ ਸਾਰਾ tractor ਰੇਨ ਵਾਲਾ ਬਾਈ, ਸ਼ੋਅ ਸ਼ੂ ਚੈੱਕ ਕਰਾ ਦੇ ਆ, ਪੰਪ ਚੈੱਕ ਕਰਾ ਦੇ, ਹਾਂਡੀ ਕਰਾ ਦੇ, ਆ ਦੇਖ, ਠੀਕ ਹੈ ਚੈੱਕ।
ਠੀਕ ਆ ਜੀ, ਫੁੱਲ ਓਕੇ ਹੈਗਾ ਜੀ, ਹੈ ਨਾ ਬਾਈ ਜੀ? ਤੇ
ਜਿਹਨੂੰ ਕੋਕਾ ਪੀਸ ਕਹਿੰਦੇ ਆ। ਦੇਖ ਮੇਰਾ ਆੜ ਦੇਖ ਬਾਈ, ਆ ਤਾਂ ਚੱਲ ਉਹਨਾਂ ਹੀ ਪਹਿਲਾਂ ਹੀ ਟੇਪ ਕਰਾਈ ਵੀ ਆ, ਸੌਂਕ ਨੂੰ ਆਪਾਂ ਨਹੀਂ ਕਰਾਈ।
ਠੀਕ ਆ ਜੀ, ਲੈ ਮਤਲਬ ਮੱਖੀ ਜਿੰਨਾ ਵੀ ਨਹੀਂ ਦਾਗ ਕਲੀ ਹੈ ਨਾ ਬਾਈ ਜੀ।
ਹਾਂ, ਜਿਹਨੂੰ ਕਹਿੰਦੇ ਆ ਮੱਖੀ ਜਿੰਨਾ।
ਠੀਕ ਆ ਬਾਈ ਜੀ, ਇੱਕ ਹੀ ਮਾਡਲ ਹੈਗਾ ਤੇ ਡਿਮਾਂਡ ਰੂ ਬਈ ਇਹਦੀ?
ਹਾਂਜੀ ਹਾਂਜੀ, ਇਹਦੀ 6,90,000 ਰੁਪਿਆ ਡਿਮਾਂਡ ਆ ਬਾਈ।
ਠੀਕ ਆ ਜੀ, ਬਾਕੀ ਬਈ ਪਹਿਲਾਂ ਲੋਨ ਕਲੀਅਰ ਹੁੰਦੇ ਨੇ ਟਰੈਕਟਰਾਂ ਤੇ?
ਹਾਂ ਬਾਈ, ਜੇ ਆਪਾਂ ਕੋਈ ਲੋਨ ਵਾਲਾ tractor ਲੈਂਦੇ, ਆਪਾਂ ਪਹਿਲਾਂ ਕਲੀਅਰ ਕਰਦੇ ਆ, ਉਦੋਂ ਬਾਅਦ ਘਰੋਂ ਹੱਕਦੇ ਆ। ਕਿਉਂ ਮੁੜ ਕੇ ਕੀ ਆ, ਉੱਥੇ ਲੋਨ ਵੱਧ ਨਿਕਲਿਆ ਹੁੰਦਾ, ਅਸੀਂ ਜਦੋਂ ਲੈ ਲੈਂਦੇ ਆ, ਅਗਲਾ ਕਹਿੰਦਾ ਇੰਨੇ ਰੁਪਈਏ ਭਰੋ, ਇੰਨੇ ਭਰੋ, ਤਾਂ ਕਰਕੇ ਪਹਿਲਾਂ ਲੋਨ ਭਰ ਕੇ ਕਲੀਅਰੈਂਸ ਲਈਦੀ ਆ, ਫੇਰ tractor ਹੱਕੇ।
ਠੀਕ ਆ ਬਾਈ। ਠੀਕ ਆ ਬਾਈ ਜੀ, ਤੇ ਅੱਗੇ ਹੈਗਾ ਬਾਈ ਸਵਰਾਜ 744 XT model ਤੇ
ਹਾਂਜੀ, ਇਹ ਬਈ 744 XT, ਇਹ ਅੱਜ ਕੱਲ ਮਿਲਦੇ ਨਹੀਂ, ਫੀਮ ਨੇ ਕਹਿ ਲੋ।
ਮਿਲਦੇ ਵੀ ਨਹੀਂ, ਬਾਕੀ ਕਹਿੰਦੇ 855 ਜਿੰਨਾ ਜ਼ੋਰ ਮਾਰਦਾ ਨਾ ਬਾਈ ਜੀ ਇਹ।
ਹਾਂ ਬਾਈ, ਇਹ ਬਾਈ 24 ਮਾਡਲ ਆ, ਰਿਵਰਸ BTO ਆ, ਚੈੱਕ ਇਹ ਵੀ ਕਰਾ ਦੇ, ਮੂੰਹ ਐਚ ਵੀ ਦੀਂਦਾ,
ਠੀਕ ਆ ਬਾਈ ਜੀ, ਤੇ ਲਓ ਮਿੱਤਰੋ, ਠੀਕ ਹੈ ਜੀ, ਫੁੱਲ ਕੋਕੇ ਨੇ ਅੱਜ ਤੱਕ ਲਈ ਨਾ ਬਾਈ।
ਜਮਾ ਨਵਾਂ tractor ਆ, ਜਿੰਨੇ ਦਿਖਾਇਆ ਕੋਕਾ ਪੀਸ ਹੀ ਦਿਖਾਇਆ, ਠੀਕ ਆ।
ਠੀਕ ਆ ਬਾਈ ਜੀ, ਤੇ
ਨਾਲ ਦੇ ਟਾਇਰ ਨੇ ਬਈ, 800 ਘੰਟਾ ਰੇਨਲ ਚੱਲਿਆ ਵਿਆਗਾ, ਜੀ ਤੋਂ ਲਿਆਂਦਾ, ਜ਼ਿਮੀਦਾਰ ਦਾ ਨੰਬਰ ਦੇ ਦਾਂ, ਗੱਲ ਕਰ ਲਿਓ ਚਾਹੇ ਦੀ।
ਨਾਲ ਦੇ ਟਾਇਰ ਆ ਮਿੱਤਰੋ ਘੰਟ। ਠੀਕ ਆ ਬਾਈ ਜੀ, ਤੇ
ਆ ਚੈੱਕ ਕਰ ਲਾ, ਸਾਰਾ ਬ੍ਰਾਂਡ ਨਿਊ ਹੈਗਾ।
ਛਾਤਰੀ ਬਈ ਇਹਦੇ ਨਾਲ?
ਛਤਰੀ ਬਈ ਕੱਪੜੇ ਵਾਲੀ ਹੈਗੀ ਆ।
ਲਓ ਮਿੱਤਰੋ, ਕੱਪੜੇ ਵਾਲੀ ਛਾਤਰੀ ਮਿਲ ਜੂਗੀ, ਡਬਲ ਡਿਸਟ੍ਰੀਬਿਊਟਰ ਆ। ਬਾਕੀ ਮੈਨੂੰ ਪੀਡੀਓ ਸਾਫਟ ਵਗੈਰਾ ਵੀ ਬਾਈ।
ਹਾਂ, ਪੀਟੀਓ ਸਾਫਟ ਬਈ ਵਰਤੀ ਨਹੀਂ ਗਈ ਖੇਤੀ ਤੇ, ਆਪਾਂ ਪੀਟੀਓ ਸਾਫਟ ਵਰਤੀ ਹੋ ਮਾੜੀ ਮੋਟੀ, ਉਹ ਪਾਇਆ ਹੋਊਗਾ ਰੂਟਾਵੀਟਰ।
ਠੀਕ ਆ ਬਾਈ,
ਅਗਲੇ ਨੇ ਆਪਾਂ ਨੰਬਰ ਦੇ ਦਾਂਗੇ ਯਾਰ, ਜੇ ਕੋਈ ਯਕੀਨ ਨਹੀਂ ਕਰੂ।
ਹਜੇ ਆਏ ਨੂੰ ਵੀ ਕਲੀਏ ਥੋੜਾ ਟਾਈਮ ਹੀ ਹੋਇਆਗਾ।
ਥੋੜਾ ਟਾਈਮ ਹੀ ਹੋਇਆ, ਹਾਂ 10 ਕੁ ਦਿਨ ਹੋਏ ਆ ਲਿਆਂਦੇ ਨੂੰ ਵਾਲਿਆਂ ਨੂੰ।
ਠੀਕ ਆ ਬਾਈ ਜੀ, ਤੇ ਡਿਮਾਂਡ ਰੂ ਬਈ ਇਹਦੀ?
ਇਹਦੀ ਡਿਮਾਂਡ ਹੈਗੀ ਆ ਬਈ, ਰੱਬ ਤੇਰਾ ਭਲਾ ਕਰੇ, 6,45,000 ਰੁਪਿਆ। ਇਹ ਮੇਰਾ ਲੋਕਲ ਨੰਬਰ ਆ ਬਈ ਬਰਨਾਲੇ ਦਾ, PB 19,
ਲੈ ਮਿੱਤਰੋ, PB 19 local ਬਰਨਾਲੇ ਦਾ ਨੰਬਰ ਹੈਗਾ। ਠੀਕ ਆ ਬਾਈ ਜੀ।
ਇੱਥੋਂ ਹੀ ਲੈਤਾਗਾ, ਤਾਂ ਹੀ ਤੁਹਾਨੂੰ ਕਹਿਣਾ। ਪਰਚੀ ਦੇਖ ਲੈ ਯਾਰ, ਲੈ ਬੈਟਰੀ ਵਾਲੀ ਤਾਰ ਤੇ ਪਰਚੀ ਪਈ ਹੈ।
ਠੀਕ ਆ ਬਾਈ ਜੀ, ਮਤਲਬ ਧੂਣ ਧਾਨ ਨਾਲ ਤਾਂ ਇਹ ਵੀ ਲੈ ਜਾਂਦੀ ਨਾ ਬਾਈ।
ਹਾਂ ਜੀ, ਪਰ ਲਈ ਨਹੀਂ, ਦੇਖ ਲਾ।
ਠੀਕ ਆ ਬਾਈ ਜੀ, ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਈ ਫੁੱਲ।
ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਮੇਰਾ ਲੋਕਲ ਨੰਬਰ ਆ। ਡਿਮਾਂਡ 6,45,000 ਰੁਪਇਆ, ਮੌਕੇ ਤੇ 6 ਲੱਖ ਦਾ 20,000 ਦਾ ਦੇ ਦਾਂਗੇ।
ਠੀਕ ਹੈ। ਲਓ ਮਿੱਤਰੋ, ਬਾਕੀ ਸਾਰੇ tractor ਤੁਹਾਨੂੰ ਕੰਡੀਸ਼ਨ ਦੇ ਚੈੱਕ ਕਰਵਾਤੇ, ਪੰਜਾਬ ਨੰਬਰ ਨੇ, ਕਾਪੀ ਕਾਗਜ਼ਾਂ ਦੀ ਗਾਰੰਟੀ ਵਾਲੇ ਹਨਾ ਬਈ।
ਹਾਂਜੀ, ਗਾਰੰਟੀ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਕਾਪੀ ਕਾਗਜ਼ਾਂ ਜੇ ਨੁਕਸ ਹੋਊਗਾ ਤਾਂ ਇੱਥੇ ਸਾਰੇ ਖੜਾ ਜਿਓ ਤੇ ਪੈਸੇ ਲੈ ਜਿਓ, tractor ਖੜਾ ਜਿਓ।
ਠੀਕ, ਆਉਣਾ ਕਿੱਥੇ ਪੈ ਜੀ?
ਤੁਸੀਂ ਆਉਣਾ ਜੀ ਹੰਡਿਆਇਆ ਸਟੈਂਡਰਡ ਚੌਂਕ, ਜਿਹਦੇ ਨਾਲ ਆ ਨੈਸ਼ਨਲ ਹੋਟਲ ਆ ਬਈ, ਨੈਸ਼ਨਲ ਹੋਟਲ ਦੇ ਨਾਲ ਆਪਣਾ ਸ਼ੋਰੂਮ ਆ ਬਾਬਾ tractor sale purchase.
ਠੀਕ ਹੈ ਜੀ।
ਇਧਰੋਂ ਜੇ ਆਉਣਾ ਗਾ ਸੁਪਰ ਸਟੈਂਡਰਡ ਵਾਲਿਆਂ ਦੇ ਪਿੱਛੇ, ਨਾਲ ਹੀ ਪਿੱਛੇ
ਠੀਕ, ਮਤਲਬ ਅਜੇ ਬਠਿੰਡੇ ਕੋ ਨਹੀਂ ਆਉਣਾ, ਜੂ ਕੱਟ ਮਾਰੋ ਪੁੱਲ ਦੇ।
ਮਾਰ ਕੇ ਬਸ ਯੂ ਟਰਨ ਲਓ, ਨਾਲ ਦੀ ਨਾਲ 100 ਮੀਟਰ ਤੇ ਆਪਣਾ ਸ਼ੋਰੂਮ ਆ।
ਠੀਕ ਆ ਬਾਈ ਜੀ, 20 ਤੋਂ 25 tractor ਅਵੇਲੇਬਲ ਹੀ ਹੁੰਦੇ ਨੇ।
ਹਾਂਜੀ, ਅਵੇਲੇਬਲ ਹਰੇਕ ਟਾਈਮ 4 ਵੀਲ 2 ਵੀਲ ਸਾਰੇ tractor ਲਗਭਗ ਹੁੰਦੇ ਆ।
ਠੀਕ ਆ ਬਾਈ, ਠੀਕ ਆ ਬਾਈ, ਪਰ ਧੰਨਵਾਦ ਬਾਈ, ਧੰਨਵਾਦ ਬਾਈ ਜੀ।
ਓਕੇ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।